80 ਨੂੰ ਪਾਕਿਸਤਾਨ ਗੁਜਰਾਂਵਾਲਾ ਵਿਖੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਪਿਤਾ ਦੀ ਮੌਤ ਤੋਂ ਬਾਅਦ 12 ਸਾਲ ਦੀ ਉਮਰ ਵਿੱਚ ਉਹ ਸ਼ੁਕਰਚੱਕੀਆ ਮਿਸਲ ਦੇ ਮੋਢੀ ਬਣੇ। 1799 ਵਿੱਚ ਲਾਹੌਰ ਤੇ ਕਬਜ਼ਾ ਕੀਤਾ ਗਿਆ ਸੱਸ ਸਦਾ ਕੌਰ ਦੀ ਮਦਦ ਤੇ ਸੂਝ-ਬੂਝ ਦੇ ਨਾਲ। 1801 ਦੇ ਵਿੱਚ ਉਹ ਪੰਜਾਬ ਦੇ ਮਹਾਰਾਜਾ ਬਣੇ ਅਤੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। 1800 ਦੇ ਮੁਲਤਾਨ, ਪਿਸ਼ਾਵਰ, ਕਸ਼ਮੀਰ ਇਹ ਸਿੱਖ ਰਾਜ ਦਾ ਹਿੱਸਾ ਬਣੇ। 1830 ਵਿੱਚ ਸ੍ਰੀ ਹਰਿਮੰਦਰ ਸਾਹਿਬ ਸੋਨੇ ਦਾ ਕੰਮ ਕਰਵਾਇਆ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦੀ ਦਿਆਲਤਾ ਸੀ ਕਿ ਉਹ ਕਦੇ ਵੀ ਧਰਮ ਦੇ ਵਿੱਚ ਪੱਖਪਾਤ ਨਹੀਂ ਕਰਦੇ ਸਨ। ਜਿੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਕੰਮ ਕਰਵਾਇਆ, ਉੱਥੇ ਉਹਨਾਂ ਨੇ ਮੰਦਰ, ਮਸਜਿਦ ਲਈ ਵੀ ਦਾਨ ਦਿੱਤਾ। 1837 ਦੇ ਵਿੱਚ ਜਮਰੌਦ ਦੀ ਲੜਾਈ ਦੇ ਵਿੱਚ ਉਹਨਾਂ ਦੇ ਇੱਕ ਬਹੁਤ ਵੱਡੇ ਜਰਨੈਲ ਹਰੀ ਸਿੰਘ ਨਲਵਾ ਸ਼ਹੀਦ ਹੋ ਗਏ। 27 ਜੂਨ 1839 ਵਿੱਚ, ਅੱਜ ਤੋਂ 186 ਸਾਲ ਪਹਿਲਾਂ, ਮਹਾਰਾਜਾ ਰਣਜੀਤ ਸਿੰਘ ਦੀ ਇੱਕ ਬਿਮਾਰੀ ਪਿੱਛੋਂ ਮੌਤ ਹੋ ਜਾਂਦੀ ਹੈ।